7 ਚੇਤ ਸ਼ਹਿਨਸ਼ਾਹੀ ਸੰਮਤ 1, ਜੰਮੂ, ਚੇਲਾ ਸਿੰਘ ਦੇ ਗ੍ਰਹਿ ਹਜ਼ੂਰ ਸ਼ਹਿਨਸ਼ਾਹ ਸੱਚੇ ਪਾਤਸ਼ਾਹ ਨੇ ਹਰ ਬਾਣੀ ਲਿਖਾਈ। ਗ੍ਰੰਥ ਨੰਬਰ 18, ਪੰਨਾ ਨੰਬਰ 371 ਤੇ ਹੈ। ਫੁੱਲ ਕਹੇ ਹੁਕਮ ਜਨਾਬ, ਜਨਾਬੇ ਆਲੀ ਦਿੱਤਾ ਸੁਣਾਈਆ। ਵਾਹਿਦ ਪਰਵਰਦਿਗਾਰ ਮੇਰਾ ਕਰਨਾ ਆਦਾਬ, ਸਜਦਾ ਸੀਸ, ਸਜਦਾ ਸੀਸ ਨਵਾਈਆ। ਮੇਰਾ ਲੇਖਾ ਹੱਥ ਉਸ ਅਹਿਬਾਬ, ਜੋ ਮਹਿਬੂਬ ਮੁਹੱਬਤ ਬੇਪਰਵਾਹੀਆ। ਜਿਸ ਦਾ ਪੁੰਨ ਮਿਲੇ ਸਵਾਬ, ਰਹਿਮਤ ਝੋਲੀ ਪਾਈਆ। ਪਾਤਸ਼ਾਹਾਂ ਦਾ ਪਾਤਸ਼ਾਹ ਨਜ਼ਰੀਂ ਆਏ ਨਵਾਬ, ਵਾਹਿਦ ਵਾਹਿਦ ਲਾ ਸ਼ਰੀਕ ਨੂਰ ਖੁਦਾਈਆ। ਕਰ ਵਿਖਾਏ ਕਾਇਆ ਕਾਬੇ ਦੋ ਆਬ, ਆਬੇ ਹਯਾਤ ਮੁਖ ਚਵਾਈਆ। ਫੁੱਲ ਕਹੇ ਮੇਰਾ ਸੁਨੇਹੜਾ ਲੈ ਕੇ ਜਾਣਾ, ਵਾਪਸੀ ਜਵਾਬ, ਸੰਦੇਸ਼ਾ ਹਕੀਕਤ ਵਿੱਚੋਂ ਸੁਣਾਈਆ। ਫੁੱਲ ਕਹੇ ਮੇਰੇ ਅੰਦਰ ਅਗੰਮੀ ਖੁਸ਼ਬੂ, ਖੁਸ਼ਨੂਦੀ, ਖੁਸ਼ਨੂਦੀ ਸਭ ਨੂੰ ਦਿਆਂ ਜਨਾਈਆ। ਮੈਂ ਪਾਕ ਕਰਕੇ ਕਰ ਦਿਆਂ ਬੁੱਤ ਤੇ ਰੂਹ, ਜੋ ਮੇਰੇ ਗੁਸਾਈਂ ਦੀ ਭੇਟ ਚੜ੍ਹਾਈਆ। ਇੱਕੇ ਨਾਲ ਕਰਕੇ ਰਜੂ, ਰੁਚੀ ਸਾਚੀ ਦਿਆਂ ਬਣਾਈਆ। ਜਿਸ ਮੁਹੱਬਤ ਦੇ ਮਾਲਕ ਨਾਲ ਮੈਂ ਜਾਵਾਂ ਛੂ, ਉਹ ਖਲਕ ਦਾ ਖਾਲਕ ਨਜ਼ਰੀਂ ਆਈਆ। ਉਹ ਮੁਹੰਮਦ ਦਾ ਨੂਰ ਹੂ ਬਹੂ ਜਲਵਾਗਰ ਨਜ਼ਰੀਂ ਆਈਆ। ਖੁਸ਼ੀ ਵੇਖ ਕੇ ਹੋਵੇ ਲੂੰ ਲੂੰ, ਅੰਦਰੋਂ ਜ਼ਮੀਰ ਦੇ ਬਦਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਵੇਖਣ ਹਾਰਾ ਅੰਤਰ ਅੰਤਰ ਖੋਜ ਖੁਜਾਈਆ। ਫੁੱਲ ਕਹੇ ਮੈਂ ਫੁੱਲਿਆ ਫੁਲਵਾੜੀ, ਗੁਲਸ਼ਨ ਦਿੱਤਾ ਮਹਿਕਾਈਆ। ਸਦੀ 14ਵੀਂ ਮੇਰੀ ਆ ਗਈ ਵਾਰੀ, ਸਦੀ 14ਵੀਂ ਮੇਰੀ ਆ ਗਈ ਵਾਰੀ, ਪੱਤ ਟਹਿਣੀ ਨਾਲੋਂ ਜੁਦਾ ਦਿੱਤਾ ਕਰਾਈਆ।
ਮਸਤੀ ਵਿੱਚ ਮਸਤਾਨੇ ਮੇਰੇ ਨਾਲ ਲਾਈ ਯਾਰੀ, ਆਪਣੇ ਯਾਰ ਦਾ ਰਾਹ ਤਕਾਈਆ। ਸੱਚ ਮੁਹੱਬਤ ਦੀ ਇੱਕ ਖੁਮਾਰੀ, ਸੋਹਣੀ ਦਿੱਤੀ ਪ੍ਰਗਟਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕੀਮਤ ਆਪੇ ਪਾਈਆ। ਫੁੱਲ ਕਹੇ ਕੀ ਮੈਨੂੰ ਕਿਸੇ ਹੱਥ ਫੜਾਇਆ, ਮੁਰਸ਼ਦ ਮਸ਼ੀਰ ਦਿੱਤਾ ਜਨਾਈਆ। ਸੋਹਣੀ ਮਿਲਦੀ ਫੁਰਸਤ ਮਿਲਾਇਆ ਬੇਪਰਵਾਹੀਆ। ਮੇਰੇ ਅੰਦਰ ਨਾ ਰਹੀ ਗੁਰਬਤ, ਚੁੱਕੀ ਮਾਨ ਵਡਿਆਈਆ। ਫੁੱਲ ਕਹੇ ਮੇਰੇ ਰਹਿਮਾਨ, ਰਹਿਮਤ ਤੈਂ ਕਮਾਈਆ। ਸਿਦਕ ਸਬੂਰੀ ਦਾ ਦੇ ਈਮਾਨ, ਹੁਜਰਾ ਹੱਕ ਦੇ ਵਿਖਾਈਆ। ਜਿੱਥੇ ਝੁੱਲਦਾ ਇੱਕ ਨਿਸ਼ਾਨ, ਮੁਰਸ਼ਦ ਬੈਠਾ ਸ਼ਹਿਨਸ਼ਾਹੀਆ। ਇੱਕੋ ਕਲਮਾ ਤੇ ਇੱਕੋ ਕਲਾਮ, ਇੱਕੋ ਹਰਫ ਰਿਆ ਪੜ੍ਹਾਈਆ। ਉਸ ਦੇ ਨਜ਼ਰ ਨਾ ਆਉਂਦੇ ਕਿਸੇ ਅਨਵਾਨ, ਸਾਬਤ ਸੂਰਤ ਨਾ ਕੋਈ ਜਨਾਈਆ। ਫੁੱਲ ਕਹੇ ਜੇ ਮੁਰੀਦੋ ਮੁਰਸ਼ਦ ਦੀ ਤੁਹਾਨੂੰ ਆ ਜਾਵੇ ਪਹਿਚਾਨ, ਫਿਰ ਮੁਸ਼ਕਲ ਅਵਰ ਨਾ ਕੋਈ ਰਖਾਈਆ। ਜੋ ਸਾਰਿਆਂ ਗੁੰਦਿਆਂ ਦਾ ਬਾਗਬਾਨ, ਜੋ ਸਾਰਿਆਂ ਗੁੰਝਿਆਂ ਦਾ ਬਾਗਬਾਨ, ਇਨਸਾਨਾਂ ਦਾ ਅਸਲੀ ਮਾਲਕ ਨਜ਼ਰੀਂ ਆਈਆ। ਉਹ ਫਿਰਦਾ ਨਹੀਂ ਵਿੱਚ ਅਵਾਮ, ਆਮ ਖਾਸ ਭੱਜੇ ਨਾ ਵਾਹ ਹੁੰਦਾਈਆ। ਜਿਸ ਦੇ ਨਾਲ ਉਸ ਦਾ ਹੋਵੇ ਕਾਮ, ਉਸੇ ਨੂੰ ਲਿਆ ਬੁਲਾਈਆ। ਸਾਚਾ ਦੇਵੇ ਪੈਗਾਮ, ਹਜ਼ਰਤ ਕਰੇ ਪੜ੍ਹਾਈਆਂ। ਮਕਾਮੇ ਹੱਕ ਦਾ ਇਮਾਮ, ਅਮਲਾਂ ਵਾਲੀ ਵੇਖੇ ਸਰਬ ਲੁਕਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਉਠਾਈਆ। ਫੁੱਲ ਕਹੇ ਮੈਂ ਵੇਖਿਆ ਅੰਦਰ ਇੱਕ ਹੁਜਰਾ, ਕਾਇਆ ਕਾਬੇ ਸੋਭਾ ਪਾਈਆ। ਜਿੱਥੇ ਪਰਵਰਦਗਾਰ ਦਾ ਮੁਜਰਾ, ਮੁਰੀਦ ਮੁਰਸ਼ਦ ਦੋਵੇਂ ਨੱਚ ਨੱਚ ਖੁਸ਼ੀ ਮਨਾਈਆ। ਫੁੱਲ ਕਹੇ ਮੇਰੀ ਬੁਨਿਆਦ ਦਾ ਕਿਸੇ ਨਹੀਂ ਵੇਖਿਆ ਸ਼ਜਰਾ, ਮੇਰਾ ਮੂਲ ਨਾ ਕੋਈ ਸਮਝਾਈਆ। ਜਿਸ ਵੇਲੇ ਮੁਹੰਮਦ ਦੀ ਰੂਹ ਨੂੰ ਮਹਿਬੂਬ ਮਹਿਬੂਬ ਦਾ ਲੱਗਣਾ ਸੀ ਸ਼ਗਨਾ। ਜਿਸ ਵੇਲੇ ਮੁਹੰਮਦ ਦੀ ਰੂਹ ਨੂੰ ਮਹਿਬੂਬ ਦਾ ਲੱਗਣਾ ਸੀ ਸ਼ਗਨਾ, ਅਗਲਾ ਪਰਦਾ ਦਿੱਤਾ ਉਠਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਧੁਰ ਦੀ ਕਰਨੀ ਆਪਣੇ ਹੱਥ ਰਖਾਈਆ। ਫੁੱਲ ਕਹੇ ਮੇਰੀ ਵੇਖੋ ਪੱਤੀ, ਪੱਤੀ ਪੰਖੜੀ ਆਪਣਾ ਹਾਲ ਸੁਣਾਈਆ। ਫੁੱਲ ਦੀਆਂ ਪੱਤੀਆਂ ਕੀ ਹਾਲ ਦੱਸਦੀਆਂ ਨੇ ਆਪਦਾ। ਜਿਸ ਲੋਕ ਮਾਤ 14 ਤਬਕ ਦੀ, ਅੱਖ ਪਰਖ ਲਈ ਪਰਤੱਖ ਬੇਪਰਵਾਹੀਆ। ਉਸੇ ਦੀ ਆਸ ਲਈ ਰੱਖ ਲਈ, ਜੋ ਮਿਲ ਕੇ ਖੁਸ਼ੀ ਮਨਾਈਆ। ਦਿਲ ਮੈਂ ਥਾ ਏਕ ਐਸਾ ਅਹਿਸਾਸ, ਆਸ਼ਾ ਰਹੀ ਤੜਫ ਤੜਪਾਈਆ, ਆਸ਼ਾ ਰਹੀ ਤੜਪਾਈਆ। ਉਸ ਮਹਿਬੂਬ ਦੇ ਜਾਵਾਂ ਪਾਸ, ਜੋ ਮੁਹੱਬਤ ਦਾ ਮਾਲਕ ਨਜ਼ਰੀਂ ਆਈਆ। ਮੇਰੀ ਪੂਰੀ ਕਰ ਦੇ ਖਾਹਿਸ਼ ਖਾਸ, ਆਪਣਾ ਰੰਗ ਚੜ੍ਹਾਈਆ। ਮੇਰਾ ਨਫਸ ਨਾ ਹੋਵੇ ਉਦਾਸ, ਹਬਸ਼ ਦੈਂ ਭਜਾਈਆ। ਜਿਸ ਤਰ੍ਹਾਂ ਮੈਂ ਉਸ ਦੀ ਭੇਟਾ ਕਰਨਾ ਫੁੱਲ ਗੁਲਾਬ, ਗੁਲਾਬ ਦਾ ਆਬ ਮੇਰੇ ਅੰਦਰ ਚੁਆਈਆ। ਜੋ ਗੁਲਾਬ ਦਾ ਅਰਕ ਹੈ, ਰਸ ਹੈ, ਉਹ ਮੇਰੇ ਅੰਦਰ ਚੁਆਏਗਾ ਮਾਲਕ। ਮੇਰਾ ਕਿਆਮਤ ਦਾ ਮੁੱਕ ਜਾਏ ਹਿਸਾਬ, ਜ਼ਮਾਨਤ ਦੇ ਕੇ ਬਰੀ ਕਰਾਈਆ। ਉਸ ਪੈਗੰਬਰ ਨੂੰ ਸਜਦਾ ਕਰਾਂ ਆਦਾਬ, ਸਲਾਮਾਂ ਅਲੈਕੁਮ ਦਿਆਂ ਸੁਣਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਲਮਾ ਇੱਕੋ ਦੈਂ ਪੜ੍ਹਾਈਆ। ਫੁੱਲ ਕਹੇ ਮੈਨੂੰ ਰੱਖਿਆ ਤੋੜ। ਫੁੱਲ ਕੀ ਕਹਿੰਦਾ ਕਿ ਮੈਨੂੰ ਤੋੜ ਕੇ ਰੱਖ ਲਿਆ। ਸੱਚ ਮੁਹੱਬਤ ਇੱਕ ਰਖਾਈਆ। ਮੈਂ ਕਹਾ ਮੈਨੂੰ ਵੀ ਉਸ ਦੀ ਲੋੜ, ਜਿਹੜਾ ਵਿਛੜਿਆਂ ਰਿਹਾ ਮਿਲਾਈਆ। ਦੋਵਾਂ ਮਿਲ ਕੇ ਤੱਕਿਆ ਗੌਰ, ਚਾਰੋਂ ਕੂੰਟ ਅੱਖ ਖੁਲਾਈਆ। ਸਾਨੂੰ ਨਜ਼ਰੀਂ ਆਇਆ ਹੋਰ, ਅਵਰ ਕਾ ਅਵਰਾ ਰੂਪ ਵਟਾਈਆ। ਜਿਸ ਦੇ ਹੱਥ ਸਭ ਦੀ ਡੋਰ, ਤੰਦੀ ਤੰਦ ਬੰਧਾਈਆ। ਉਸ ਅੱਲਾਹ ਤਾਲਾ ਦੇ ਹੱਥ ਸਭ ਦੀ ਡੋਰ ਹੈ। ਤੰਦੀ ਤੰਦ ਬੰਧਾਈਆ, ਦੋਵੇਂ ਚੱਲ ਕੇ ਆ ਗਏ ਕੋਲ, ਪਿਛਲਾ ਪੰਧ ਮੁਕਾਈਆ। ਉਹ ਅਣਤੋਲੇ ਤੋਲੇ, ਉਹ ਅਣਤੋਲੇ ਤੋਲੇ ਆਪਣੇ ਤੋਲ, ਕੰਡੇ ਸੱਚ ਉਠਾਈਆ। ਕਾਇਆ ਕਬਰ ਸਭ ਦਾ ਪਰਦਾ ਦੇਵੇਂ ਖੋਲ੍ਹ, ਕਿਹੜੀ ਕਬਰ ਹੈ? ਇਹ ਸਾਡਾ ਸਰੀਰ ਹੀ ਇੱਕ ਕਬਰ ਦੀ ਨਿਆਈਂ ਹੈ। ਪਰਦੇ ਦੇਵੇਂ ਖੋਲ੍ਹ, ਚਸ਼ਮ ਦੀਦ ਨਜ਼ਰੀਂ ਆਈਆ। ਫੁੱਲ ਕਹੇ ਹੁਕਮ ਦਾ ਏਕ ਮਾਲਕ, ਫੁੱਲ ਕਹੇ ਹੁਕਮ ਥਾ ਏਕ ਮਾਲਕ, ਇੱਕੋ ਨਜ਼ਰੀਂ ਆਈਆ। ਜਿਸ ਨੂੰ ਇਹ ਅੱਖਾਂ ਨਹੀਂ ਸਕਦੀਆਂ ਵੇਖ, ਕਾਇਆ ਕਾਬੇ ਵਿੱਚੋਂ ਨਜ਼ਰੀਂ ਆਈਆ। ਜਿਸ ਦਾ 30 32 ਕੁਰਾਨ ਵਿੱਚ ਲਿਖਿਆ ਲੇਖ, ਲਿਖਿਆ ਲੇਖ ਮਜੀਦ ਦਿੱਤੀ ਵਡਿਆਈਆ। ਉਸ ਦੀ ਵਸਤ ਉਸੇ ਦੀ ਭੇਟ। ਫੁੱਲ ਕਹਿੰਦਾ ਹੈ ਵੀ ਮੈਨੂੰ ਉਹਦੀ ਭੇਟ ਅਰਪਣ ਕਰ ਦਿਓ। ਇੱਕੋ ਦੇ ਅੱਗੇ ਦਿੱਤਾ ਟਿਕਾਈਆ, ਜਿਸ ਨੂੰ ਸਜਦੇ ਕਰਦੇ ਮੁੱਲਾ ਸ਼ੇਖ, ਉਸ ਨੂੰ ਮੁੱਲਾ ਸ਼ੇਖ ਵੀ ਸਜਦਾ ਕਰਦੇ ਆ। ਮਸ਼ਾਇਖ ਨਗਮਿਆਂ ਵਿੱਚ ਗਾਈਆ, ਕਾਇਨਾਤ ਕਲਮੇ ਵਾਲੀ ਦੇਵਨਹਾਰਾ ਟੇਕ, ਅਨਾਇਤ ਆਪਣੀ ਆਪ ਝੋਲੀ ਪਾਈਆ। ਜਿਸ ਦੀ ਸੱਚ ਸ਼ਰ੍ਹਾ ਦੀ ਸੱਚ ਸ਼ਰੀਅਤ, ਸ਼ਰੀਅਤ ਦੇ ਵਿਖਾਈਆ। ਜਿਸ ਦੀ ਮੁਕਾਮੇ ਹੱਕ ਆਰਾਮ ਗਾਹ ਰਿਹਾਇਸ਼, ਨੂਰ ਨੂਰਾਨਾ ਨਜ਼ਰੀਂ ਆਈਆ। ਫੁੱਲ ਕਹੇ ਦਰਵੇਸ਼ ਇਹਦੀ ਸੁਣ ਲੈ ਹਦਾਇਤ, ਹਜ਼ਰਤ ਹੋ ਕੇ ਰਿਹਾ ਸਮਝਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈਆ। ਫੁੱਲ ਕਹੇ ਮੇਰੀ ਅੱਛੀ ਕਿਸਮ, ਫੁੱਲ ਕਹਿੰਦਾ ਕਿ ਮੈਂ ਬਹੁਤ ਅੱਛੀ ਕਿਸਮ ਦਾ ਹਾਂ। ਕਿਸਮਤ ਨਾਲ ਕਿਸਮਤ ਦਿਆਂ ਬਦਲਾਈਆ, ਜਿਨ੍ਹਾਂ ਨੂੰ ਪਰਵਰਦਗਾਰ ਦਾ ਸਾਚਾ ਮਿਲ ਗਿਆ ਇਸਮ, ਸੋ ਇਸਮ ਆਜ਼ਮ ਵਿੱਚ ਆਪਣਾ ਡੇਰਾ ਲਾਈਆ। ਦਰਸ ਕਰਕੇ ਚਸ਼ਮ ਦੀਦ ਖੁਸ਼ੀ ਮਨਾਈਆ। ਮੈਂ ਖਾ ਕੇ ਕਹਾਂ ਕਸਮ, ਮੈਂ ਖਾ ਕੇ ਕਹਾਂ ਕਸਮ, ਪਰਵਰਦਗਾਰ ਇੱਕੋ ਨੂਰ ਖੁਦਾਈਆ, ਜਿਸ ਦਾ ਵਜੂਦ ਨਹੀਂ ਕੋਈ ਜਿਸਮ, ਮਾਟੀ ਖਾਕ ਗੌਰ ਨਾ ਡੇਰਾ ਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਦਰਸ ਕਰਕੇ ਚਸ਼ਮ ਦੀਦ ਖੁਸ਼ੀ ਮਨਾਈਆ। ਮੈਂ ਖਾ ਕੇ ਕਹਾਂ ਕਸਮ, ਪਰਵਰਦਗਾਰ ਇੱਕੋ ਨੂਰ ਖੁਦਾਈਆ, ਜਿਸ ਦਾ ਵਜੂਦ ਨਹੀਂ ਕੋਈ ਜਿਸਮ, ਮਾਟੀ ਖਾਕ ਗੌਰ ਨਾ ਡੇਰਾ ਲਾਈਆ। ਹਾਂਜੀ, ਅੱਗੇ ਪੜ੍ਹੀਏ।
ਸਤ ਚੇਤ ਸ਼ਹਿਨਸ਼ਾਹੀ ਸੰਮਤ 1, ਲਾਲ ਚੰਦ ਦੇ ਗ੍ਰਹਿ ਜੰਮੂ ਦੀ ਲਿਖਤ ਹੈ। ਸਤ ਚੇਤ ਕਹੇ ਮੇਰੀ ਆ ਗਈ ਮਿੱਤੀ, ਮਿੱਤਰ ਪਿਆਰੇ ਦਿਆਂ ਮਿਲਾਈਆ। ਧੰਨ ਭਾਗ ਸਾਹਿਬ ਸਤਿਗੁਰ ਖੋਲ੍ਹਣ ਲੱਗਾ ਚਿੱਠੀ, ਗੋਬਿੰਦ ਆਪਣਾ ਪਰਦਾ ਲਾਈਆ। ਜਿਹੜੀ ਬਿਨ ਕਲਮ ਸ਼ਾਹੀ ਹੈ ਲਿਖੀ, ਹਰਫਾਂ ਵਿੱਚ ਨਾ ਕੋਈ ਸਮਝਾਈਆ। ਉਸ ਦਾ ਲੇਖਾ ਪਰਮ ਪੁਰਖ ਸਤ ਧਰਮ ਪ੍ਰਗਟਾਉਣੀ ਸਾਚੀ ਸਿੱਖੀ। ਚਾਰ ਵਰਨਾ, ਚਾਰ ਵਰਨਾ ਸ਼ਰਨਾਈਆ, ਜਿਨ੍ਹਾਂ ਦੇ ਦਰਸ ਪਾਉਣ ਆਉਣਾ ਸਪਤ ਰਿਖੀ, ਆਪਣਾ ਪੰਧ ਮੁਕਾਈਆ। ਉਹ ਦੋ ਇੱਕ ਦੀ ਮਿਲ ਕੇ ਨਿਰਗੁਣ ਸਰਗੁਣ ਹੋਣੀ ਇੱਕੀ, ਏਕ ਓੰਕਾਰ ਜੋੜ ਜੜਾਈਆ। ਜਗ ਨੇਤਰ ਲੋਚਨ ਨੈਣ ਕਿਸੇ ਨਾ ਦਿਸੀ, ਸੱਚ ਦੁਆਰੇ ਦੈ ਸਮਝਾਈਆ। ਸਿਫਤ ਸਬਾਈ ਕੂੜੀ ਕਰਕੇ ਫਿੱਕੀ, ਅੰਮਿਓ ਰਸ ਆਪਣਾ ਦੈ ਚੁਆਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚਾ ਮਾਰਗ ਇੱਕ ਲਗਾਈਆ। ਸਤ ਚੇਤ ਕਹੇ ਮੈਂ ਹੋ ਕੇ ਆਇਆ ਸਤ, ਸਤ ਧਰਮ ਦਿਆਂ ਜਨਾਈਆ। ਜਨ ਭਗਤੋ ਖੋਲ੍ਹ ਕੇ ਵੇਖੋ ਅੱਖ, ਪਰਦਾ ਦੁਈ ਉਠਾਈਆ। ਜੋਤੀ ਜੋਤ ਸਰੂਪ ਹਰ, ਜੋਤੀ ਜੋਤ ਸਰੂਪ ਹਰ ਪ੍ਰਤੱਖ ਨਿਰਵੈਰ ਨਜ਼ਰੀਂ ਆਇਆ। ਜਿਸ ਨਾਮ ਨਿਧਾਨ ਗਾਵੋ ਗਾਥ, ਸਾਚੀ ਕਰੇ ਪੜ੍ਹਾਈਆ। ਊਚ ਨੀਚ ਬਣ ਕੇ ਇੱਕ ਜਮਾਤ, ਸਾਚਾ ਮੰਦਰ ਦੇਣਾ ਸੁਹਾਈਆ। ਅੰਤਰ ਆਤਮ ਪੂਰੀ ਕਰ ਲਓ ਖਾਹਿਸ਼, ਚਿੰਤਾ ਚਿਖਾ ਦੈ ਗਵਾਈਆ। ਸੱਚ ਦੁਆਰੇ ਕਰਨਹਾਰ ਨਿਵਾਸ, ਭੂਮਿਕਾ ਭੂਮੀ ਦੈ ਵਡਿਆਈਆ। ਸੱਚ ਬਨੰਤੀ ਸੁਣ ਆਇਆ ਅਰਦਾਸ। ਸੱਚ ਬਨੰਤੀ ਸੁਣ ਆਇਆ ਅਰਦਾਸ। ਆਸ ਪਾਸ ਵੇਖੇ ਚਾਈਂ ਚਾਈਆਂ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਦੀਨ ਦੁਨੀ ਦਾ ਮਾਲਕ ਵੇਖ ਵਿਖਾਈਆਂ। ਸਤ ਚੇਤ ਕਹੇ ਮੈਂ ਸਤ ਸਤਵਾਦ, ਸਤ ਸੱਚ ਦਿਆਂ ਦ੍ਰਿੜਾਈਆਂ। ਮੇਰਾ ਲੇਖਾ ਆਦ ਜੁਗਾਦ, ਜੁਗ ਚੌਕੜੀ ਨਾ ਕੋਈ ਮੁਕਾਈਆ। ਲੋਕ ਮਾਤ ਚੜ੍ਹਿਆ ਖਾਸ, ਖਸੂ ਖਸੀਜਤ ਆਪਣੀ ਨਾਲ ਲਿਆਈਆ। ਹਰ ਜਨ ਹੋਵੇ ਨਾ ਕੋਇ ਉਦਾਸ, ਦੀਨਾ ਨਾਥਾਂ ਬਖਸ਼ੇ ਇੱਕ ਸ਼ਰਨਾਈਆ। ਪਰਮ ਪੁਰਖ ਜਨ ਭਗਤਾਂ ਕਰ ਨਿਵਾਸ, ਅਸਥਾਨ ਏਕੋ ਦੈ ਸੁਹਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚ ਕਰਨੀ ਕਾਰ ਕਮਾਈਆ। ਸਤ ਚੇਤ ਕਹੇ ਮੈਂ ਵੇਖੀ ਸਤ ਤਸਵੀਰ, ਪੁਰਖ ਅਕਾਲ ਦਿੱਤੀ ਜਨਾਈਆ। ਜਿਸ ਦੇ ਅੰਦਰ ਸ਼ਾਹ ਹਕੀਰ ਬੈਠੇ ਡੇਰਾ ਲਾਈਆ। ਦਰਵੇਸ਼ ਮੰਗਤੇ ਫਕੀਰ ਝੋਲੀ ਅੱਗੇ ਵਿਖਾਈਆਂ। ਝੁਕਦੇ ਪੈਗੰਬਰ ਗੁਰ ਅਵਤਾਰ ਸੀਸ ਨਿਵਾਈਆ। ਸਾਰੇ ਹੀ ਪੈਗੰਬਰ ਪੀਰ, ਗੁਰੂ ਪੀਰ ਅਵਤਾਰ ਸਾਰੇ ਉਹਦੇ ਅੱਗੇ ਸਜਦਾ ਕਰਦੇ ਆ, ਇੱਕ ਅਕਾਲ ਪੁਰਖ ਦੇ ਅੱਗੇ। ਭਗਤ ਸੁਹੇਲੇ ਪੈਂਡੇ ਚੀਰ, ਬੈਠੇ ਪੰਧ ਮੁਕਾਈਆ। ਬਨ ਵੈਰਾਗੀ ਨੇਤਰ ਵਹਾਵਨ ਨੀਰ, ਜਲ ਧਾਰਾ ਰੂਪ ਵਟਾਈਆ। ਨਾਮ ਖੰਡਾ ਫੜ ਸ਼ਮਸ਼ੀਰ, ਜੋਧੇ ਰੂਪ ਆਪਣਾ ਭੇਖ ਬਦਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਲੇਖਾ ਰਿਹਾ ਸਮਝਾਈਆ। ਸਤ ਚੇਤ ਕਹੇ ਮੈਂ ਸਮਝਿਆ ਸਤ, ਸਤ ਪੁਰਖ ਨਿਰੰਜਨ ਇੱਕੋ ਨਜ਼ਰੀ ਆਈਆ। ਜਿਸ ਦਾ ਮਾਰਗ ਨਿਰਾਲਾ ਸਭ ਤੋਂ ਵੱਖ, ਉਹਦਾ ਮਾਰਗ ਜਿਹੜਾ ਹੈ ਸੰਸਾਰ ਨਾਲੋਂ ਵੱਖਰਾ ਹੈ। ਵੱਖਰੀ ਕਾਰ ਕਮਾਈਆ। ਜਨ ਭਗਤ ਖੋਲ੍ਹ ਕੇ ਅੱਖ, ਆਪਣਾ ਦਰਸ ਦਿੱਤਾ ਕਰਾਈਆ। ਕੂੜੀ ਕਿਰਿਆ ਤੋਂ ਪਿੱਛੇ ਹਟ, ਬੈਠਾ ਮੁਖ ਭਵਾਈਆ। ਸਰਬ ਕਲਾ ਹੋ ਸਮਰੱਥ, ਅਚਰਜ ਲੀਲਾ ਆਪ ਰਚਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚ ਕਰਨੀ ਕਾਰ ਕਮਾਈਆ। ਸਤ ਚੇਤ ਕਹੇ ਸੱਚ ਜਾਣਿਆ ਏਕ, ਏਕ ਓੰਕਾਰ ਨਜ਼ਰੀ ਆਈਆ। ਜਿਸ ਦੀ ਸਾਚੀ ਲੈ ਕੇ ਟੇਕ, ਗੁਰਮੁਖਾਂ ਜੋੜ ਜੜਾਈਆ। ਅੰਦਰ ਬਾਹਰ ਕਰ ਵਿਵੇਕ, ਵਿਵੇਕੀ ਦੈ ਸਮਝਾਈਆ। ਪੁਰਖ ਅਕਾਲ ਇੱਕੋ ਟੇਕ, ਰਘੁਨਾਥ ਹੋਏ ਸਹਾਈਆ। ਵੇਖੋ ਚੱਲ ਕੇ ਆਪਣਾ ਦੇਸ, ਜੋ ਸੁਹੰਜਣਾ ਸੋਭਾ ਪਾਈਆ। ਹਰ ਸਰਨਾਈ ਲੈਣਾ ਖੇਡ, ਆਪਣੀ ਖੁਸ਼ੀ ਨਾਲ ਮਿਲਾਈਆ। ਜਿਸ ਜਿਸ ਤੁਹਾਨੂੰ ਦਿੱਤਾ ਭੇਜ, ਉਸ ਅਕਾਲ ਪੁਰਖ ਨੇ ਸਾਨੂੰ ਸਾਰਿਆਂ ਨੂੰ ਇੱਥੇ ਭੇਜਿਆ ਮਾਤ ਲੋਕ। ਸਾਨੂੰ ਦਿੱਤਾ ਭੇਜ, ਸੋ ਵੇਖਣ ਆਇਆ ਚਾਈਂ ਚਾਈਆਂ। ਤੁਸੀਂ ਸਵਾਰ ਕੇ ਰੱਖੋ ਸੇਜ। ਆਹ ਸੇਜ ਆਪਣੇ ਜੋ ਆਤਮਾ ਰੂਪੀ ਸੇਜ ਹੈ, ਇਹਨੂੰ ਸਵਾਰ ਕੇ ਰੱਖੋ। ਤੁਸੀਂ ਸਵਾਰ ਕੇ ਰੱਖੋ ਸੇਜ, ਆਤਮ ਅੰਤਰ ਆਸਣ ਲਾਈਆਂ, ਔਰ ਜੋਤੀ ਜਲਵਾ ਕਰਕੇ ਤੇਜ, ਅੰਧ ਅੰਧੇਰ ਦਿਆਂ ਮਿਟਾਈਆ। ਆਤਮ ਪਰਮਾਤਮ ਹੋ ਕੇ ਲੈ ਵੇਖ, ਨਿਜ ਨੇਤਰ ਲੋਚਨ ਮੇਲ ਮਿਲਾਈਆ। ਸਭ ਦਾ ਮਾਲਕ ਬਣ ਕੇ ਇੱਕ ਨਰੇਸ਼, ਤੁਰਦਾ ਹੁਕਮ ਦੈ ਦਰੜਾਈਆ। ਸਤ ਧਰਮ ਦੇ ਦੁਆਰੇ ਹੋਇਆ ਭੇਟ, ਆਪਣਾ ਆਪ ਆਪਣਾ ਗਿਆ ਚੁਕਾਈਆ। ਸੋ ਸਖਾ ਸੁਹੇਲਾ ਇੱਕ ਅਕੇਲਾ ਬਣ ਕੇ ਖੇਵਟ ਖੇਟ, ਖਟੀਆਂ ਉੱਤੇ ਬਹਿ ਕੇ ਰਿਹਾ ਤਰਾਈਆ। ਜਿਸ ਨੂੰ ਲੱਭਦੇ ਦੇਵੀ ਦੇਵ, ਨੇਤਨ ਨੇਤ ਨੈਣਾ ਨੈਣ ਉਠਾਈਆ। ਸੋ ਪੁਰਖ ਅਕਾਲਾ ਦੀਨ ਦਿਆਲਾ, ਭਾਗ ਲਗਾਵਨ ਹਾਰਾ, ਸਪ ਤਸ ਸਤ ਸਪਤਮ ਚੇਤ। ਗੁਰਮੁਖ ਚਾਤ੍ਰਿਕ ਬਿਲਲੋਂਦਿਆਂ ਤ੍ਰਿਖਾ ਦਿਆਂ ਰਿਹਾ ਬੁਝਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਅਗੰਮੀ ਖੇਲ ਕਰੇ ਅਚਾਨਕ, ਅਚੰਭਾ ਕਰਕੇ ਜਗਤ ਲੁਕਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਅਗੰਮੀ ਖੇਲ ਕਰੇ ਅਚਾਨਕ, ਅਚੰਭਾ ਕਰਕੇ ਦੈ ਜਗਤ ਲੁਕਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।